ਅੱਜ ਪੰਜਾਬ ਦੇ ਇੱਕ ਮਹਾਨ ਪੁੱਤਰ ਦਾ ਜਨਮ ਦਿਵਸ ਹੈ, ਜਿਨ੍ਹੇ ਬਹੁਜਨ ਸਮਾਜ ਦੀ ਆਵਾਜ਼ ਬਣ ਕੇ ਬਹੁਜਨ ਸਮਾਜ ਨੂੰ ਬੋਲਣ ਲਈ ਜ਼ੁਬਾਨ ਦਿੱਤੀ, ਬਹੁਜਨ ਸਮਾਜ ਨੂੰ ਇੱਕ ਰਾਜਨੀਤਿਕ ਤਾਕਤ ਬਣਨ ਲਈ ਪੈੜ ਪਾਈ। ਫਿਰ ਉਸ ਪੈੜ ਦੇ ਉੱਤੇ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਤੋਂ ਪ੍ਰਚਾਰਕ ਮਿਸ਼ਨਰੀ ਲੋਕ ਨਿਕਲੇ, ਜਿਨ੍ਹਾਂ ਮਿਸ਼ਨਰੀ ਲੋਕਾਂ ਨੇ ਪੂਰੇ ਭਾਰਤ ਦੇ ਵਿੱਚ ਬਹੁਜਨ ਸਮਾਜ ਦੀ ਆਵਾਜ਼ ਬਣ ਕੇ ਬਹੁਜਨ ਸਮਾਜ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕੀਤੀ ਤੇ ਭਾਰਤ ਦੇ ਸਭ ਤੋਂ ਵੱਡੇ ਰਾਜ 'ਚ ਇੱਕ ਤਹਿਲਕਾ ਮਚਾ ਦਿੱਤਾ। ਪਹਿਲਾਂ OBC ਤੇ BC ਨੇ ਤੇ SC ST ਨੇ ਰਲ ਕੇ ਸ਼੍ਰੀ ਮੁਲਾਇਮ ਸਿੰਘ ਯਾਦਵ ਦੀ ਇੱਕ ਬਹੁਤ ਹੀ ਖੂਬਸੂਰਤ ਸਰਕਾਰ ਬਣਾਈ ਔਰ ਇਹ ਸਰਕਾਰ ਜਿੱਥੇ OBC, BC, SC, ST ਦੀ ਤਾਕਤ ਬਣੀ, ਜਿਨਨੇ ਪੂਰੇ ਭਾਰਤ ਦੇ ਵਿੱਚ ਮਨੂਵਾਦੀਆਂ ਦਾ ਜੀਣਾ ਹਰਾਮ ਕਰ ਦਿੱਤਾ, ਮਨੂਵਾਦੀਆਂ ਦੀ ਰਾਤ ਦੀ ਨੀਂਦ ਉਡਾ ਦਿੱਤੀ। ਫਿਰ ਭਾਰਤ ਦੇ ਸਾਹਮਣੇ ਦਲਿਤ, OBC, ਆਦੀਵਾਸੀ ਤੇ ਘੱਟ ਗਿਣਤੀਆਂ ਲਈ ਇੱਕ ਆਸ ਦੀ ਕਿਰਨ ਜਾਗੀ। ਉਸ ਮਹਾਪੁਰਖ ਨਿਸ਼ਕਾਮ ਯੋਧੇ ਮਾਨਯੋਗ ਸ਼੍ਰੀ ਕਾਂਸ਼ੀ ਰਾਮ ਜੀ ਦਾ ਅੱਜ ਜਨਮ ਦਿਨ ਹੈ। ਮੈਂ ਗੁਰਮੇਜ ਸਿੰਘ ਮਠਾੜੂ, ਬੁਲਾਰਾ samajwadiparty, ਰਾਸ਼ਟਰੀ ਪ੍ਰਧਾਨ OBC India, convener Ramgarhia ਮਿਸਲ, ਉਹ ਮਿਸਲ ਜਿਨਨੇ ਭਾਰਤ ਦੀ ਧਰਤੀ ਤੋਂ ਅੰਗਰੇਜ਼ਾਂ ਦੀ ਜੜ ਪੁੱਟ ਦਿੱਤੀ, ਮੁਸਲਮਾਨਾਂ ਦੀ, ਮੁਗਲ ਰਾਜ ਦੀ ਜੜ ਪੁੱਟ ਦਿੱਤੀ। ਦਿੱਲੀ ਦੇ ਵਿੱਚੋਂ ਮੁਸਲਿਮ ਹਕੂਮਤ ਦਾ ਤਖਤਾ ਪੁੱਟ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਚਰਨਾਂ 'ਚ ਲਿਆ ਕੇ ਉਹ ਸ਼ਾਹੀ ਤਖਤ ਕੈਦ ਕਰ ਦਿੱਤਾ। ਉਹ ਮਿਸਲ ਜਿਹਦੇ ਬਹਾਦਰ ਯੋਧਿਆਂ ਨੇ, ਸਤਿਗੁਰੂ ਰਾਮ ਸਿੰਘ ਜੀ ਨੇ ਇਕੱਲਿਆਂ ਤੁਰ ਕੇ ਨਾਮਧਾਰੀ ਸੰਸਥਾ ਪੰਥ ਦਾ ਆਗਾਜ਼ ਕੀਤਾ ਤੇ 200 ਮੁਲਕਾਂ ਤੇ ਰਾਜ ਕਰਨ ਵਾਲੇ ਅੰਗਰੇਜ਼ ਰਾਜ ਨੂੰ ਕੰਬਣ ਲਾ ਦਿੱਤਾ। ਅੱਜ ਮੈਂ ਗੱਲ ਕਰ ਰਿਹਾ ਆਪਣੇ ਬਹੁਜਨ ਸਮਾਜ ਦੇ ਨੇਤਾ ਸ਼੍ਰੀ ਕਾਂਸ਼ੀ ਰਾਮ ਜੀ ਦੀ, ਜਿਨ੍ਹਾਂ ਨੇ ਮਨੂਵਾਦੀ ਤਾਕਤਾਂ ਨੂੰ ਇੱਕਦਮ ਜ਼ਹਿਰ ਦਾ ਘੁੱਟ ਪਿਆ ਦਿੱਤਾ। ਬਦਕਿਸਮਤੀ ਨਾਲ ਉਹਨਾਂ ਦੇ ਹੀ ਇੱਕ ਚੇਲੇ ਨੇ ਸੱਤਾ ਦੀ ਭੁੱਖ ਦੇ ਵਿੱਚ ਮਨੂਵਾਦੀਆਂ ਨਾਲ ਹੱਥ ਮਿਲਾ ਲਿਆ ਤੇ ਫਿਰ ਉਹਨਾਂ ਨੂੰ ਆਪਣੇ ਦਾਇਰੇ 'ਚ ਨਜ਼ਰਬੰਦ ਕਰ ਲਿਆ। ਮਨੂਵਾਦੀਆਂ ਦੀ 1996 ਦੇ ਵਿੱਚ ਭਾਰਤ ਦੇ ਵਿੱਚੋਂ ਨੀਂਹ ਪੁੱਟੀ ਜਾ ਸਕਦੀ ਸੀ, ਜੇਕਰ ਸਰ ਕਾਂਸ਼ੀ ਰਾਮ ਉਸ ਚੇਲੇ ਦੀ ਨਲਾਇਕੀ ਦਾ ਸ਼ਿਕਾਰ ਹੋ ਕੇ ਕੈਦ ਨਾ ਹੋ ਜਾਂਦੇ, ਜਿਨ੍ਹੇ ਉਹਨਾਂ ਦੀ ਮੌਤ ਦਾ ਸਫ਼ਰ ਜਿਹੜਾ ਉਹ ਡਰਾਵਣਾ ਕਰ ਦਿੱਤਾ। ਪਰਿਵਾਰ ਨੇ ਇਲਜ਼ਾਮ ਵੀ ਲਾਇਆ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਸੱਤਾ ਮਨੂਵਾਦੀਆਂ ਦੇ ਹੱਥ 'ਚ ਹੋਣ ਕਰਕੇ ਇਸ ਸਾਡੇ ਬਹੁਜਨ ਸਮਾਜ ਦੇ ਯੋਧੇ ਦਾ ਜੋ ਕਤਲ ਹੋਇਆ, ਉਹਦੀ ਜਾਂਚ ਨਹੀਂ ਹੋ ਸਕੀ। ਜਿਹਦਾ ਮੈਂ ਵਾਅਦਾ ਕਰਦਾ ਕਿ ਆਓ ਅਸੀਂ ਸਾਰੇ ਬਹੁਜਨ, ਸਾਰੇ ਦਲਿਤ, ਪਛੜੇ, ਆਦੀਵਾਸੀ, ਅਲਪਸੰਖਿਅਕ, ਘੱਟ ਗਿਣਤੀਆਂ ਇਕੱਠੇ ਹੋਈਏ, ਆਓ ਰਲ ਕੇ ਅਗਵਾਈ ਕਰੀਏ, ਜਿੱਥੇ ਆਪਣੇ ਇਸ ਯੋਧੇ ਨੂੰ ਇਨਸਾਫ ਦਿਵਾਵਾਂਗੇ, ਉੱਥੇ ਹੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਦਿੱਲੀ ਦੇ ਸਿੰਘਾਸਨ ਦੇ ਉੱਤੇ ਮੂਲ ਨਿਵਾਸੀਆਂ ਦਾ ਮੁੜ ਰਾਜ ਸਥਾਪਿਤ ਕਰਾਂਗੇ, ਬਹੁਜਨ ਸਮਾਜ ਦਾ ਮੁੜ ਰਾਜ ਸਥਾਪਿਤ ਕਰਾਂਗੇ। ਆਓ ਰਲ ਕੇ ਹੰਭਲਾ ਮਾਰੀਏ, ਇਹੀ ਉਹਨਾਂ ਨੂੰ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ, ਸ਼ਰਧਾ ਦੇ ਫੁੱਲ ਹੋਣਗੇ। ਜੈ ਸਮਾਜਵਾਦ, ਜੈ ਸੰਵਿਧਾਨ, ਜੈ ਭਾਰਤ, ਜੈ ਭੀਮ।